ਚਾਚੀ।
ਹਾਂ ਕਿ ਆ ਜਾ ਪੁੱਤ।
ਲੈ ਆ ਬੈਠੀ ਹੈ ਚਾਚੀ ਤਾਂ।
ਹੋਰ ਜੱਸੀ ਇੱਥੇ ਬਹਿ ਗਈ ਸੀ, ਬਹਿ ਜਾ।
ਕਿਵੇਂ ਆ ਚਾਚੀ?
ਠੀਕ ਹੈ ਪੁੱਤ, ਤੂੰ ਸੁਣਾ ਕਿਵੇਂ ਆ?
ਠੀਕ ਆ। ਤੇ ਪ੍ਰੀਤ?
ਪ੍ਰੀਤ ਨਹਾਉਣ ਗਈ ਹੋਈ ਆ, ਨਹਾਉਣ ਵਾਲੇ ਚ।
ਅੱਛਾ, ਉਹ ਮੈਂ ਤਾਂ ਪੁੱਛਦੀ ਸੀ ਕੀ ਬਣਿਆ ਸੱਚ ਪ੍ਰੀਤ ਦਾ, ਆ ਗਿਆ ਰਿਜ਼ਲਟ?
ਉਹ ਕਹਿੰਦੇ ਆ, ਕਹਿੰਦੇ ਇੱਕ ਦੋ ਦਿਨਾਂ ਚ ਆਜੂ।
ਅੱਛਾ
ਉਹੀ ਟੈਨਸ਼ਨ ਜੀ ਹੋਈ ਪਈ ਆ, ਮੱਚਣਾ ਕਿਤੇ ਉਹ ਨਾ ਆ ਜੇ, ਉਹਨੂੰ ਕੀ ਕਹਿੰਦੇ ਨੇ, ਫੇਲ ਨਾ ਹੋ ਜੇ।
ਅੱਛਾ, ਫੇਲ ਨਹੀਂ ਚਾਚੀ, ਉਹ ਰਿਫਿਊਜ਼ਲ ਆ ਜਾਂਦੀ ਹੁੰਦੀ ਹੈਗੀ।
ਭਾਈ ਪੁੱਠੇ ਸਿੱਧੇ ਜੇ ਨੌ ਮੈਨੂੰ ਤਾਂ ਲੈਣੇ ਨਹੀਂ ਆਉਂਦੇ, ਸਾਨੂੰ ਤਾਂ ਫੇਲ ਤੇ ਪਾਸ ਦਾ ਹੀ ਪਤਾ, ਉਹ ਤੋਂ ਫਿਕਰ ਜਿਹਾ ਲੱਗਿਆ ਪਿਆ ਕਿਤੇ ਉਹ ਨਾ ਆ ਜੇ।
ਹਾਂ, ਨਾ ਨਾ ਚਾਚੀ, ਬਥੇਰੀ ਸ਼ਹਿਰ ਹੈ ਪ੍ਰੀਤ ਆਪਣੀ, ਵਗ ਜੂਗੀ ਬਾਹਰ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ।
ਹਾਂ, ਉਹ ਸੁੱਖ ਨਾਲ ਹੁਸ਼ਿਆਰ ਤਾਂ ਬਥੇਰੀ ਆ, ਪੜ੍ਹੀ ਬਥੇਰੀ ਆ ਭਾਈ, ਉਹੀ ਗੱਲ ਆ, ਦਿਮਾਗ ਕਿਹੜਾ ਲਾਉਣਾ ਸੌਖਾ ਪਿਆ, ਸਾਰੀ ਸਾਰੀ ਰਾਤ ਜਵਾਕੜੀ।
ਹਾਂ ਹਾਂ, ਲੈ ਬਥੇਰਾ ਕੰਮ ਕਰਦੀ ਹੈ ਚਾਚੀ, ਅੱਗੇ ਵੀ ਜਾ ਕੇ ਵਧੀਆ ਕੰਮ ਕਰਿਆ ਕਰੂਗੀ, ਵਗ ਜੂਗੀ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ।
ਹਾਂ ਪੁੱਤ, ਐਂ ਤਾਂ ਮੇਰੀ ਧੀ ਬਥੇਰੀ ਸਿਆਣੀ ਐ, ਬਥੇਰੀ ਮਿਹਨਤ ਕਰਦੀ ਐ।
ਹਾਂ ਹਾਂ ਚਾਚੀ, ਕਰ ਲੂਗੀ ਵਧੀਆ ਕੰਮ, ਐਵੇਂ ਨਾ ਤੂੰ ਟੈਨਸ਼ਨ ਕਰਿਆ ਕਰ, ਕਾਹਨੂੰ ਮਾਰ ਖਾਂਦੀ ਐ, ਬਥੇਰਾ ਕੰਮ ਕਰਦੀ ਐ ਆਪਣੀ ਪ੍ਰੀਤ ਸੁੱਖ ਨਾਲ।
ਹਾਂ ਪੁੱਤ, ਤਾਂਹੀਓ ਤਾਂ ਫਿਰ ਪੈਸਾ ਲਾਈ ਜਾਂਦੇ ਆ, ਇਹ ਤੇ ਮਾਨ ਤਾਂ ਮੈਨੂੰ ਬਥੇਰਾ ਹੈਗਾ।
ਭਲਾ ਚਾਚੀ ਆਪਣੀ ਪ੍ਰੀਤ ਕਿਹੜੇ ਦੇਸ਼ ਜਾਊਗੀ?
ਆ ਪੁੱਤ ਯੂਕੇ ਜਾਕੇ ਦਾ ਕੋਈ ਨਾਂ ਲੈਂਦੇ ਆ, ਕੋਈ ਦੇਸ਼ ਹੋਊਗਾ, ਉੱਥੇ ਜਾਊਗੀ।
ਅੱਛਾ ਚਾਚੀ, ਚੱਲ ਵਧੀਆ ਹੈਗਾ, ਵਗ ਜੂਗੀ, ਕੋਈ ਨਾ, ਤੂੰ ਐਵੇਂ ਟੈਨਸ਼ਨ ਨਾ ਲਿਆ ਕਰ, ਜੇ ਬਾਗੀ ਨਾ ਪਾਰਟੀ ਦੇ ਦੀ ਫਿਰ ਤਾਂ।
ਲੈ ਦੱਸ ਧੀਏ, ਤੇਥੋਂ ਉੱਤੋਂ ਦੀ ਆ ਪਾਰਟੀ, ਪਾਰਟੀ 'ਚ ਤੂੰ ਜੋ ਮਰਜ਼ੀ ਖਾ ਲਈ, ਤੇਰੇ ਮੂੰਹ 'ਚ ਘਿਓ ਸ਼ੱਕਰ, ਮੇਰੀ ਧੀ ਬਾਹਰ ਜਾਵੇ ਤਾਂ ਸਿਆ ਕੇਰਾਂ।
ਲੈ ਜ਼ਰੂਰ ਜਾਊਗੀ ਚਾਚੀ, ਮੈਂ ਅੱਜ ਕਹਿਤਾ ਜ਼ਰੂਰ ਜਾਊਗੀ।
ਸ਼ੁਕਰ ਹੈ।
ਲੈ ਲਈ ਚੰਗਾ ਚਾਚੀ, ਮੈਂ ਤਾਂ ਜਾਨੀ ਆ, ਸਾਡੇ ਘਰੇ ਤਾਂ ਕੋਈ ਵੀ ਨਹੀਂ ਹੈਗਾ।
ਕੋਈ ਨਾ ਪੁੱਤ, ਉਹਨੂੰ ਮਿਲ ਕੇ ਵਗ ਜੀ। ਲੈ ਆ ਗਈ ਨਾ ਕੇ ਗੱਲਾਂ।
ਹਾਂ ਚੱਲ ਪ੍ਰੀਤ ਨੂੰ ਮਿਲ ਕੇ ਵਗ ਜੂਗੀ ਚਾਚੀ।
ਹੋਰ ਹੋਰ
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਪ੍ਰੀਤ, ਕਿਵੇਂ ਆ?
ਠੀਕ ਆ।
ਆ ਜਾ, ਮੈਂ ਤਾਂ ਤੈਨੂੰ ਹੀ ਮਿਲਣ ਆਈ ਸੀ।
ਅੱਛਾ ਚਲੋ
ਹੋਰ ਮੈਂ ਕਿਹਾ ਫਿਰ ਤੂੰ ਬਾਹਰ ਵਗ ਜਾਏਂਗੀ, ਫਿਰ ਤੈਨੂੰ ਮਿਲਣੋਂ ਵੀ ਰਹਿ ਜੂੰਗੀ। ਮੈਂ ਚੱਲ ਹੁਣੇ ਜਾਇਆ ਕਰਾਂ ਰੋਜ਼, ਚੱਲ ਜਿੰਨੇ ਤੱਕ ਹੈਗੀ ਆ ਹੁਣ।
ਚੱਲ ਕੋਈ ਨਾ, ਮੈਨੂੰ ਤਾਂ ਕਿਉਂ ਰਹਿ ਜਾਏਗੀ, ਮੈਂ ਫੋਨ ਵੀ ਕਰਿਆ ਕਰੂੰਗੀ ਤੁਹਾਨੂੰ।
ਨਹੀਂ ਫੋਨ ਤਾਂ ਕਰਿਆ ਕਰੇਂਗੀ, ਉਹ ਗੱਲ ਤਾਂ ਨਹੀਂ ਬਣਦੀ ਹੈਗੀ, ਕਿਤੇ ਤਾਂ ਬੰਦਾ ਸਾਹਮਣੇ ਹੋਵੇ, ਕਿਤੇ ਫੋਨ ਤੇ ਹੋਵੇ।
ਨਹੀਂ ਕੋਈ ਨਾ ਪੁੱਤ, ਹੁਣ ਤਾਂ ਬਣ ਜਾਂਦੀ ਹੈ ਗੱਲ। ਆ ਜਦੋਂ ਵੀਡੀਓ ਕਾਲ ਜੀ ਲਾ ਕੇ ਆਏ ਜੇ ਸਾਹਮਣੇ ਦੀਂਦਾ ਅਗਲਾ, ਐ ਲੱਗਦਾ ਜਿਹਨੇ ਕੋਲ ਹੀ ਬੈਠਾ ਹੈਗਾ।
ਨੀ ਕਾਹਨੂੰ ਚਾਚੀ, ਭਈ ਤੁਹਾਨੂੰ ਲੱਗਦਾ ਹੋਣਾ ਐਵੇਂ, ਜਾਊਗੀ ਤਾਂ ਪ੍ਰੀਤ, ਪਰ ਦਿਲ ਘਬਰਾਈ ਜਾਂਦਾ ਮੇਰਾ।
ਹੁੰਦਾ ਹੀ ਹੈ ਭਾਬੀ, ਜਦੋਂ ਕੋਈ ਆਪਦਾ ਜਾਵੇ ਫਿਰ ਦੁੱਖ ਤਾਂ ਲੱਗਦਾ ਹੀ ਆ। ਚਲੋ ਉਹ ਮੈਂ ਤਾਂ ਕੰਮ ਕਰਨ ਚੱਲੀ ਆ, ਖੁਸ਼ੀ ਖੁਸ਼ੀ ਤੋਰਿਓ ਮੈਨੂੰ, ਐਵੇਂ ਦਿਲ ਨਹੀਂ ਘਬਰਾਉਣਾ ਚਾਹੀਦਾ।
ਨੀ ਪ੍ਰੀਤ, ਮੈਂ ਤਾਂ ਸੁਣਿਆ ਹੈ ਉੱਥੇ ਕੰਮ ਬਲਾ ਹੀ ਔਖਾ ਹੈ, ਸਾਹ ਲੈਣ ਦਾ ਟਾਈਮ ਵੀ ਨਹੀਂ ਮਿਲਦਾ।
ਸਾਹ ਲੈ ਕੇ ਕੀ ਕਰਨਾ ਭਾਬੀ, ਜਦੋਂ ਜਾਣਾ ਹੀ ਕੰਮ ਕਰਨਾ ਹੈ ਫਿਰ ਕੰਮ ਕਰਾਂਗੇ। ਸਾਹ ਤਾਂ ਇੰਡੀਆ ਬਸ ਲੈ ਲਿਆ ਵਾਧੂ ਜਿੰਨੀ ਲੈਣੀ ਸੀਗੀ।
ਲੈ ਦੇਖ ਲੈ, ਆਏ ਐ ਮੇਰੀ ਧੀ, ਇਹ ਜੇ ਪਰਾਲਾ ਨਾ ਇਹਦੇ ਚ ਤਾਂਹੀਓ ਏਡੀ ਏਡੀਆਂ ਗੱਲਾਂ ਦੇ ਹੌਸਲੇ ਚੱਕ ਲੈਂਦੀ ਹੈ। ਹਜੇ ਮੈਨੂੰ ਤਾਂ ਇਹ ਰਹਿੰਦਾ ਵੀ ਤੜਕੇ ਉੱਠ ਕੇ ਕਿਵੇਂ ਚਾਹ ਕਰਿਆ ਕਰੂਗੀ ਇਹ। ਸੱਚੀ ਮੈਨੂੰ ਤਾਂ ਪ੍ਰੀਤ ਤੇਰਾ ਫਿਕਰ ਰਹਿੰਦਾ।
ਮੰਮੀ ਫਿਰ ਤਾਂ ਸਾਰਾ ਕੁਝ ਕਰਨਾ ਹੀ ਪੈਂਦਾ, ਨਾਲੇ ਕਿੰਨਾ ਕੁ ਟਾਈਮ ਮੈਂ ਉਰੇ ਘਰੇ ਬੈਠੀ ਰਹੂੰਗੀ, ਕਦੇ ਨਾ ਕਦੇ ਤਾਂ ਤੁਹਾਨੂੰ ਪਤਾ ਜਾਣਾ ਹੀ ਪਊਗਾ। ਜੇ ਬਾਹਰ ਨਹੀਂ ਜਾਊਂਗੀ ਤਾਂ ਸਹੁਰੇ ਜਾਣਾ ਪੈ ਜਾਊਗਾ, ਉੱਥੇ ਵੀ ਤਾਂ ਚਾਹ ਆਪੇ ਬਣਾਉਣੀ ਪਊਗੀ।
ਹਾਂ ਪੁੱਤ, ਇਹ ਤਾਂ ਗੱਲ ਸਹੀ।
ਉਹ ਤਾਂ ਗੱਲ ਸਹੀ ਹੈ ਚਾਚੀ।
ਸੌਰੀ ਵੀ ਤਾਂ ਆਪੇ ਕਰਨਾ ਪਊਗਾ ਸਾਰਾ ਕੰਮ, ਪਰ ਫੇਰ ਵੀ ਫਿਕਰ ਜੀ ਤਾਂ ਰਹਿੰਦੀ ਹੈਗੀ ਵੀ ਤੂੰ ਸਾਰਾ ਕੰਮ ਸਾਰਾ ਤੈਨੂੰ ਆਪ ਨੂੰ ਕਰਨਾ ਪਿਆ ਕਰੂਗਾ, ਜਮਾ ਵੀ ਨੀ ਤੈਨੂੰ ਤਾਂ ਰੈਸਟ ਮਿਲਣੀ। ਉਰੇ ਬਿੰਦਰ ਆਰਾਮ ਤਾਂ ਕਰ ਲੈਂਦੀ ਸੀ ਚੱਲ।
ਨਾਲੇ ਜਦੋਂ ਹੁਣ ਨਾ ਹੈ ਗੱਲਾਂ ਕਰਦੀ ਐ, ਮੇਰੇ ਮਨ ਨੂੰ ਐਂ ਜੇ ਹੋ ਜਾਂਦਾ ਆ। ਹੁਣ ਤਾਂ ਜਦੋਂ ਤੈਨੂੰ ਮੈਂ ਠਾਉਣੀ ਆ, ਘੰਟਾ ਘੰਟਾ ਖੜੀ ਰਹਿੰਦੀ ਆ ਚਾਹ ਦਾ ਗਲਾਸ ਲੈ ਕੇ, ਪੁੱਤ ਉੱਠ ਖੜ, ਪੁੱਤ ਉੱਠ ਖੜ, ਉੱਥੇ ਹੀ ਮੁੜ ਮੁੜ ਕੇ ਕੱਪੜਾ ਉੱਤੇ ਲਈ ਜਾਊ, ਬਸ ਲੁਕ ਲੁਕ ਪਈ ਜਾਊਗੀ। ਉੱਥੇ ਕਿਵੇਂ ਉੱਠਿਆ ਕਰੂਗੀ ਇਹ?
ਉਹੀ ਤਾਂ ਗੱਲ ਹੈ ਚਾਚੀ।
ਉੱਠਣਾ ਤਾਂ ਮੰਮੀ ਪਿਆ ਹੀ ਕਰੂਗਾ ਹੁਣ, ਜੋ ਤੁਹਾਨੂੰ ਪਤਾ ਹੀ ਹੈ ਵੀ ਕੰਮ ਕਰਨਾ, ਹੁਣ ਸਾਰੀ ਉਮਰ ਵਿਹਲੇ ਰਹਿ ਕੇ ਵੀ ਨਹੀਂ ਸਰਦਾ, ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ।
ਹਾਂ ਭਾਈ, ਕਰਨਾ ਤਾਂ ਪਊਗਾ, ਇਹ ਤਾਂ ਗੱਲ ਹੈਗੀ ਆ।
ਨਾਲੇ ਇੰਨਾ ਵੀ ਮਾੜਾ ਨਹੀਂ ਹੈਗਾ ਬਾਹਰਲਾ ਦੇਸ਼ ਜਿੰਨਾ ਆਪਾਂ ਬਣਾ ਰੱਖਿਆ ਹੈਗਾ। ਉੱਥੇ ਛੁੱਟੀ ਵੀ ਤਾਂ ਹੁੰਦੀ ਹੈ ਸਾਹ ਲੈਣ ਨੂੰ। ਇਹ ਤਾਂ ਉਹੀ ਲੋਕਾਂ ਨੇ ਗੱਲਾਂ ਬਣਾ ਰੱਖੀਆਂ ਨੇ ਕਿ ਬਾਹਰ ਸਾਹ ਲੈਣਾ ਨਹੀਂ ਮਿਲਦਾ, ਸਾਹ ਲੈਣਾ ਨਹੀਂ ਮਿਲਦਾ।
ਹਾਂ ਭਾਈ।
ਨਾਲੇ ਮੈਨੂੰ ਤਾਂ ਐਂ ਦੱਸ ਭਾਬੀ, ਤੇਰੇ ਖਾਤਰ ਕੀ ਲੈ ਭੇਜਾਂ ਮੈਂ ਬਾਹਰੋਂ ਫਿਰ?
ਨਹੀਂ ਭੇਜਣਾ ਕੀ ਹੈ, ਆ ਮੈਨੂੰ ਤਾਂ ਲਾਲ ਚੂੜੀਆਂ ਹੀ ਭੇਜਦੀ ਚੱਲ, ਉਹੀ ਪਾ ਲਿਆ ਕਰੂੰਗੀ ਮੈਂ ਤਾਂ। ਨਹੀਂ ਨਾਲੇ ਲੋਕਾਂ ਨੂੰ ਦਿਖਾਉਂਗੀ ਤਾਂ ਸਹੀ ਵੀ ਆ ਮੈਨੂੰ ਬਾਹਰੋਂ ਆਈਆਂ ਨੇ।
ਕਹੀ ਜੀ ਗੱਲ ਕਰਦੀ ਆ ਭਾਬੀ, ਚੂੜੀਆਂ ਚਾੜੀਆਂ ਨਹੀਂ ਉਧਰ ਮਿਲਦੀਆਂ ਹੁੰਦੀਆਂ, ਕੋਈ ਚੱਜ ਦੀ ਚੀਜ਼ ਮੰਗ, ਉਹ ਲਿਆ ਕੇ ਦੇ ਦੂੰਗੀ ਮੈਂ ਤੈਨੂੰ।
ਚੱਲ ਇੱਕ ਵਾਰ ਤੂੰ ਬਾਹਰ ਜਾ, ਦੇਖੀ ਜਾਊਗੀ ਫਿਰ ਕੁਛ ਮਰਜ਼ੀ ਭੇਜਦੀ ਮੈਨੂੰ।
ਕੁੜੇ ਪੁੱਤ, ਮੈਨੂੰ ਤਾਂ ਨਾ ਬਸ ਐਂ ਫਿਕਰ ਜਿਹਾ ਲੱਗਿਆ ਰਹਿੰਦਾ ਕਿਤੇ ਊਂ ਨਾ ਕਲੇਸ਼ ਪੈ ਜੇ। ਆ ਮੁੰਡਾ ਜਿਹਾ ਸਾਡਾ ਤੋਰ ਕੇ ਰਾਜੀ ਨਹੀਂ, ਇਹਨੇ ਜਿੱਦ ਫੜ ਰੱਖੀ ਐ, ਮੈਂ ਬਾਹਰੇ ਜਾਣਾ, ਫਸ ਗਈ ਵਿਚਾਲੇ ਮੈਂ।
ਲੈ ਕਿਉਂ ਚਾਚੀ, ਇਸ਼ੂ ਕਾਹਤੋਂ ਨਹੀਂ ਤੋਰਦਾ ਹੈਗਾ ਨਾ, ਸਾਰੀ ਦੁਨੀਆ ਤਾਂ ਬਾਹਰ ਨੂੰ ਜਾਈ ਜਾਂਦੀ ਹੈਗੀ।
ਨਾਲੇ ਮੰਮੀ ਉਹਨੂੰ ਤਾਂ ਵੀਰੇ ਨੂੰ ਐਵੇਂ ਐ ਵੀ ਵਿਆਹ ਕਰਕੇ ਤੋਰੋ, ਨਾਲੇ ਮੈਂ ਵਿਆਹ ਬੂਝਾ ਨਹੀਂ ਕਰਾਉਣਾ, ਮੈਂ ਕਿਸੇ ਦੇ ਸਿਰ ਤੇ ਨਾ ਭਾਰ ਨਹੀਂ ਬਣ ਸਕਦੀ, ਮੈਂ ਸਾਰਾ ਆਪਦਾ ਕੁਛ ਨਾ ਆਪੇ ਕਰਨਾ। ਮੈਂ ਨਹੀਂ ਚਾਹੁੰਦੀ ਵੀ ਕੋਈ ਕਹੇ ਵੀ ਹਾਂ ਉਹਦੀ ਘਰ ਵਾਲੀ ਹੈ ਜੇ ਉਹ, ਬਸ ਜੱਟੀ ਤਾਂ ਆਪੇ ਕਰੂ ਗੱਲੀ।
ਚੱਲ। ਆਏ ਹਾਏ, ਕੋਈ ਗੱਲ ਨਹੀਂ, ਚੰਗਾ ਪੁੱਤ, ਕਰ ਲੈ ਜਿਵੇਂ ਤੇਰਾ ਮਨ ਹੈ।
ਲੈ ਚਾਚੀ ਵਧੀਆ ਖੁਸ਼ ਹੈਗੀ ਆਪਣੀ ਪ੍ਰੀਤ, ਦੱਸ ਕੀ ਹਰਜ ਹੈ ਭੇਜਣ ਚ, ਸਮਝਾਈ ਤੂੰ ਇਸ਼ੂ ਨੂੰ।
ਨਾ
ਆਪ ਤਾਂ ਉਹ ਵਿਹਲਾ ਹੈ ਮੰਮੀ, ਨਾ ਤਾਂ ਉਹਨੇ ਕੁਛ ਕਰਨਾ ਤੇ ਨਾ ਉਹਨੇ ਕਰਨ ਦੇਣਾ, ਤੈਨੂੰ ਪਤਾ ਹੀ ਹੈ ਉਹਦਾ।
ਆ ਤਾਂ ਤੇਰੀ ਗੱਲ ਸਹੀ ਹੈ ਪੁੱਤ।
ਨਾਲੇ ਜੇ ਮੈਂ ਬਾਗੀ ਬਾਹਰ ਉਹਨੂੰ ਲੈ ਤਾਂ ਜਾਊਂਗੀ, ਕੰਮੇ ਤਾਂ ਲਾ ਦੂੰ ਉਹਨੂੰ ਕੋਈ।
ਹਾਂ।
ਹਾਂ ਇਹ ਗੱਲ ਤਾਂ ਸਹੀ ਹੈ, ਜਮਾ ਨਹੀਂ ਕੰਮ ਕਰਦਾ ਹੈਗਾ, ਬਾਹਰ ਜਾ ਕੇ ਲੱਗ ਤਾਂ ਜਾਊਗਾ ਕੰਮ ਕਰਨ।
ਕੁੜੇ ਵੀਰ, ਜੇ ਕਹਿੰਦੇ ਆ ਤਾਂ ਚਾਰੇ ਪੈਰ ਚੱਕ ਕੇ ਪੈਂਦਾ, ਕੀ ਕਰੀਏ? ਉਹਨੂੰ ਤਾਂ ਘੂਰਨ ਜੋਗਰੇ ਵੀ ਨਹੀਂ ਹਜੇ, ਇਹਨੂੰ ਤਾਂ ਘੂਰ ਲੈਣੀ ਆ ਕੰਮ ਪਿੱਛੇ, ਉਹਨੂੰ ਤਾਂ ਕਹਿਣ ਜੋਗਰੀ ਵੀ ਨਹੀਂ ਕੁਛ।
ਨਾਲੇ ਮੈਂ ਤਾਂ ਭਾਬੀ ਡਿੱਕੀ ਜਾਂਦੀ ਆ ਵੀ ਕਦੋਂ ਮੈਨੂੰ ਮੈਸੇਜ ਆਊਗਾ ਵੀ ਆ ਜਾਓ ਤੁਹਾਡਾ ਵੀਜ਼ਾ ਆ ਗਿਆ, ਫੋਨ ਆਊਗਾ। ਮੈਨੂੰ ਤਾਂ ਨਾ ਸੱਚੀ ਐਕਸਾਈਟਮੈਂਟ ਜੀ ਹੋਈ ਪਈ ਹੈ ਵਾਲੀ।
ਕੋਈ ਨਾ ਕੋਈ ਨਾ, ਆ ਜੂਗਾ ਪੁੱਤ, ਐ ਨਾ ਕਰ। ਮੈਨੂੰ ਐ ਜੇ ਹੋਇਆ ਪਿਆ ਜੇ ਤੂੰ ਬਾਗੀ, ਮੈਂ ਇਕੱਲੀ ਵੀ ਰਹਿ ਜੂੰਗੀ।
ਮੰਮੀ ਤੈਨੂੰ ਵੀ ਬੁਲਾਉਂਗੀ ਨਾਲ ਮੈਂ, ਥੋੜੇ ਟਾਈਮ ਦੀ ਗੱਲ ਹੈ ਬਸ, ਤੈਨੂੰ ਉੱਥੇ ਬੁਲਾ ਲੈਣਾ, ਉੱਥੇ ਤੋੜੀ ਜਾਇਆ ਕਰੀ ਫਲ ਫਰੂਟ ਫਿਰ।
ਹਾਂ
ਲੈ ਦੇਖ ਲੈ, ਇਹ ਤਾਂ ਮਾਂ ਤੋਂ ਵੀ ਤੜਾਊਗੀ
ਹੋਰ
ਸਹੀ ਗੱਲ ਹੈ, ਸਹੀ ਗੱਲ ਹੈ ਚਾਚੀ, ਲੱਗ ਜੀ ਤੂੰ ਵੀ ਵਧੀਆ ਕੰਮ ਕਰਨ।
ਫਲ ਫਰੂਟ। ਚੰਗਾ ਭਾਈ।
ਚੰਗਾ ਮੰਮੀ, ਤੁਸੀਂ ਕਰੋ ਰੈਸਟ ਤੇ ਗੱਲਾਂ ਬਾਤਾਂ ਕਰੋ। ਮੈਂ
ਨਹੀਂ ਕਿਹੜੀਆਂ ਗੱਲਾਂ ਬਾਤਾਂ, ਮੈਂ ਤਾਂ ਆਪ ਜਾਂਦੀ ਹਾਂ, ਸਾਡੇ ਘਰੇ ਤਾਂ ਕੋਈ ਹੈ ਨਹੀਂ। ਮੈਂ ਤਾਂ ਜਾਂਦੀ ਸੀ, ਤੂੰ ਦਿਖ ਗਈ ਮੈਨੂੰ, ਮੈਂ ਚੱਲ ਪ੍ਰੀਤ ਨੂੰ ਮਿਲ ਕੇ ਜਾਊਂ।
ਬਹਿ ਜਾ ਭਾਬੀ, 2 ਦਿਨ ਮੈਂ ਹੈਗੀ ਆ, ਜਾ ਕਰ ਹੁਣ।
ਨਹੀਂ, ਸ਼ਾਮ ਨੂੰ ਮਾਰੂੰਗੀ ਗੇੜਾ, ਚੰਗਾ।
ਨਹੀਂ ਕੋਈ ਨਾ ਜੱਸੀ, ਹੁਣ ਲਾ ਜਾ ਕਰ ਇਹਦੇ ਕੋਲੇ ਘੰਟਾ ਦੋ ਘੰਟੇ, ਫੇਰ ਤਾਂ ਮੋਬਾਈਲ ਜੇ ਤੇ ਗੱਲ ਹੋਇਆ ਕਰੂ। ਬਸ ਉਹ ਜਿਵੇਂ ਕਰਦੇ ਹੁੰਦੇ ਨੇ ਬਾਹਰਲੇ, ਕੰਮ ਤੇ ਚੱਲੇ ਆ, ਕੰਮ ਤੋਂ ਆਏ ਆ, ਫਿਰ ਤਾਂ ਐਂ ਜੇ ਕਰੀ ਜਾਇਆ ਕਰੂਗੀ।
ਸਹੀ ਗੱਲ ਹੈ ਚਾਚੀ, ਤਾਂ ਹੀ ਤਾਂ ਮੈਂ ਆਉਣੀ ਹੈਗੀ।
ਹੋਰ
ਮਨਪ੍ਰੀਤ ਫਿਰ ਵਗ ਜੂਗੀ, ਦਿਖਣੋਂ ਵੀ ਰਹਿ ਜੂਗੀ।
ਉਹ ਤਾਂ ਮੇਰਾ ਦਿਲ ਜਿਹਾ ਖੁੱਸਦਾ ਜਦੋਂ ਇਹ ਬਾਹਰ ਦੀ ਗੱਲ ਜੀ ਕਰ ਰਹੇ, ਮੈਂ ਕਹਿੰਦੀ ਹਾਏ ਮੇਰੀ ਧੀ ਵਗ ਜੂਗੀ।
ਚੱਲ ਹੁਣ ਮੰਮੀ ਐ ਦਿਲ ਹੌਲਾ ਜਿਹਾ ਨਾ ਕਰ ਤੂੰ, ਨਾ ਭਾਬੀ ਨੂੰ ਚਾਹ ਚੂ ਬਣਾ ਕੇ ਲਿਆ ਦੇ।
ਚੰਗਾ ਪੁੱਤ, ਚੰਗਾ ਪੁੱਤ।
ਨਾ ਨਾ ਚਾਚੀ, ਚਾਹ ਨਹੀਂ ਮੈਂ ਪੀਂਦੀ ਹੈਗੀ, ਜਾਨੀ ਆ, ਸਾਡੇ ਘਰੇ ਕੋਈ ਨਹੀਂ ਹੈਗਾ, ਮੈਂ ਸ਼ਾਮ ਨੂੰ ਆਉਂਗੀ।
ਨਹੀਂ 2 ਮਿੰਟ ਲੱਗਣਗੇ, ਫਿਰ ਇਹਨੇ ਮਗਰੋਂ ਮੇਰਾ ਖਹਿੜਾ ਨਹੀਂ ਛੱਡਣਾ।
ਨਹੀਂ ਚਾਚੀ, ਰਹਿਣ ਦੇ ਰਹਿਣ ਦੇ, ਕੋਈ ਨਾ ਪ੍ਰੀਤ, ਫੇਰ ਪੀ ਕੇ ਜਾਊਂਗੀ।
ਲੈ ਦੇਖ ਲੈ,
ਚੰਗਾ, ਮਾਰ ਜੇ ਕਰ ਗੇੜਾ।
ਚੰਗਾ,
ਆ ਜੀ।
ਸ਼ਾਮ ਨੂੰ ਆਉਂਗੀ ਚਾਚੀ, ਕੋਈ ਨਾ।
ਚੰਗਾ
ਮੈਂ ਵੀ ਸਿਰ ਵਾਲਾ ਮੰਮੀ।
ਬਾਲਾ ਪੁੱਤ।
ਇਹ
ਹੈਗਾ ਤਾਂ ਠੀਕ ਹੈ ਇਹ।
ਪਾਪੇ ਰੇਡਰ ਡਾਊਨ ਹੈ ਇੱਕ ਇਹਨਾਂ ਦਾ।
ਉਹ ਰੇਡਰ ਕੀ ਕਰੇ ਯਾਰ, ਧੂੰਆਂ ਦਾ ਕੱਢੀ ਜਾਂਦੇ ਆ। ਜਾਪੀ ਦੇਖ ਲੈ ਕਿਵੇਂ ਖੜੇ ਆ ਚਾਰੇ ਸਿਰਾਣੇ।
ਲੈ ਦੇਖ ਲੋ
ਜੇ ਉਹਦੀ ਥਾਂ ਤੇ ਬੂਰੀ ਆਉਂਦਾ ਫਿਰ ਨਹੀਂ ਜੱਫਾ ਖਾਂਦਾ ਸੀ।
ਬੂਰੀਆਂ ਨੂੰ ਵੀ ਪੈ ਜਾਂਦਾ ਇੱਕ ਅੱਧਾ ਤਾਂ ਖੜਾ।
ਵੇ, ਸਾਰਾ ਦਿਨ ਇੱਧਰ ਬੂਥੜ ਚੱਕ ਕੇ ਝਾਕੀ ਜਾਂਦੇ ਹੋ, ਕੋਈ ਕੰਮਕਾਰ ਵੀ ਕਰ ਲਿਆ ਕਰੋ। ਜਾਓ ਪ੍ਰੀਤ ਨਾਲ ਨਾ ਬਾਜ਼ਾਰ ਜਾ ਕੇ ਆ।
ਕੋਈ ਨਾ ਖੜ ਜਾ, ਇੱਧਰ ਮੈਚ ਚੱਲ ਰਿਹਾ ਫਾਈਨਲ।
ਉਹ ਤੂੰ ਜਾ ਕੇ ਕੰਮ ਕਰ ਲੈ।
ਦੇਖ ਮੈਂ ਕੀ ਕਹਿੰਨੀ ਆ,
ਉਹ ਲੈ, ਕੀ ਕਹਿਣੀ ਹੈ?
ਸਾਰਾ ਦਿਨ ਇਹਦੇ ਕਿਨ ਝਾਕੀ ਜਾਂਦੇ ਹੋ। ਮੈਂ ਕੀ ਕਿਹਾ ਸੀ ਹੁਣ ਤੈਨੂੰ 2 ਮਿੰਟ ਪਹਿਲਾਂ?
ਉਹ ਝਾਕੀ ਜਾਂਦੇ 2 ਮਿੰਟ ਪਹਿਲਾਂ, ਕੋਈ ਨਾ ਫਿਰ ਵਗ ਜਾਂਗੇ।
ਕੋਈ ਨਹੀਂ, ਫਿਰ ਵਗ ਜੂਗਾ।
ਉਹਦੇ ਤਾਂ ਸਾਰਾ ਦਿਨ ਕੰਮ ਹੀ ਨਹੀਂ ਮੁੱਕਦੇ ਹੈਗੇ, ਆਏ ਉਹਦਾ ਕੀ ਕੀ ਸਮਾਨ ਪੂਰਾ ਕਰਾਂਗੇ।
ਮੈਂ ਕੀ ਗੱਲ ਆ, ਹੁਣ ਸਮਾਨ ਕੋਈ ਗੁਆਂਢੀ ਲਿਆ ਕੇ ਦਊਗਾ? ਆਪਾਂ ਹੀ ਲਿਆ ਕੇ ਦੇਵਾਂਗੇ।
ਉਹ ਪਹਿਲਾਂ ਵੀਜ਼ਾ ਤਾਂ ਲੈਣ ਦੋ, ਉਹੀ ਸਮਾਨ ਇਕੱਠਾ ਕਰ ਕਰਕੇ ਧਰੀ ਜਾਂਦੇ ਹੋ ਘਰੇ, ਨਾਲੇ ਸਾਰੇ ਕਿਤੇ ਝੱਜੂ ਪਾ ਰੱਖਿਆ।
ਵੇ ਵੀਜ਼ਾ ਵੀ ਆ ਜਾਊਗਾ, ਵੀਜ਼ੇ ਤੇ ਕੀ ਟਾਈਮ ਲੱਗਣਾ ਆ? 1-2 ਦਿਨਾਂ ਚ ਆਜੂ, ਫਿਰ ਕਿਵੇਂ ਤਿਆਰੀ ਕਰਾਂਗੇ ਮੌਕੇ ਤੇ?
ਨਾ ਜੇ ਰਿਫਿਊਜ਼ਲ ਆ ਗਈ ਫੇਰ?
ਵੇ ਸ਼ੁਭ ਸ਼ੁਭ ਬੋਲ ਲਿਆ ਕਰ, ਤੜਕੇ ਤੜਕੇ ਕਹੇ ਜੇ ਬਚਨ ਕੱਢਦਾ ਹੈ, ਬੁਰੇ ਬੂਥੜ ਵਾਲਾ।
ਉਹ ਬਾਚਨ ਕੀ ਕੱਢਦਾ? ਮੈਂ ਤਾਂ ਤੁਹਾਨੂੰ ਪਹਿਲਾਂ ਵੀ ਚੰਗੇ ਵਾਸਤੇ ਕਹਿੰਦਾ ਸੀ, ਬਥੇਰਾ ਪਿੱਟਿਆ ਤੁਹਾਨੂੰ। ਉਹ ਬਿੰਦਰ ਕੀ ਛੋਟੀ ਦੇਖ ਲੈ, ਬਿੰਦਰ ਕਹਿੰਦਾ ਉੱਥੇ ਜਾ ਕੇ ਹੁਣ ਬੂਕਦੀ ਐ ਫੋਨ ਤੇ ਵੀ ਮੇਰਾ ਜੀ ਨਹੀਂ ਲੱਗਦਾ, ਐ ਨਹੀਂ ਹੁੰਦਾ, ਫਲਾਨਾ ਨਹੀਂ ਹੁੰਦਾ। ਨਾ ਜਿਹਦੇ ਸਰਾਣੇ ਤੂੰ ਲੈ ਕੇ 10 ਵਜੇ ਤੱਕ ਚਾਹ ਖੜੀ ਰਹਿਣੀ ਐ, ਉਹ ਉੱਥੇ ਕੋਈ ਨਹੀਂ ਲੱਲਰ ਲਾਉਂਦੀ।
ਵੇ ਲਾ ਲੂਗੀ ਲੱਲਰ, ਤੇਰੇ ਨਾਲ ਉਹ ਤਾਂ ਜ਼ਿਆਦਾ ਹੀ ਕੰਮ ਕਰਦੀ ਐ। ਨਾਲੇ ਨਾ ਤੂੰ ਹੀ ਨਾ ਸਾਰਾ ਦਿਨ ਉਹ ਤੇ ਮੱਚੀ ਜਾਇਆ ਕਰ।
ਮੈਂ ਮੱਚਦਾ ਨਹੀਂ ਹੈਗਾ ਮਾਂ, ਜਿਹੜੀ ਗੱਲ ਸੱਚੀ ਐ ਥਾਂ ਸਿਰ ਐ, ਮੈਂ ਉਹ ਗੱਲ ਕਹਿਣਾ। ਇੰਨੇ ਪੈਸੇ ਲਾਤੇ, ਜਿਹੜੇ 4 ਰੁਪਏ ਘਰੇ ਸੀ ਉਹ ਵੀ ਉਹਦੇ ਖਾਤੇ 'ਚ ਧਰਾਤੇ।
ਉਹ ਫੇਰ ਕੀ ਹੋ ਗਿਆ, ਪੈਸੇ ਲਾਉਣ ਵਾਸਤੇ ਸੀ, ਹੋਰ ਕੀ ਕਰਨੇ ਸੀ?
ਉਹ ਬਾਪੂ ਲਾਉਣ ਵਾਸਤੇ ਤਾਂ ਹੈਗੇ ਸੀ। ਗੱਲ ਕਰ ਤੁਸੀਂ ਆਪਣੀ ਕੁੜੀ ਦੀ ਸੰਨਿਆ ਤਾਂ ਦੇਖ ਲਓ, ਕੰਮ ਕਰ ਲੂਗੀ ਉੱਥੇ ਜਾ ਕੇ?
ਸੰਨਿਆ ਤਾਂ ਤੇਰੀ ਵੀ ਹੈ ਨਹੀਂ ਕੰਮ ਕਰਨ ਵਾਲੀ, ਫਿਰ ਘਰੋਂ ਕੱਢ ਦਿਆਂ ਤੈਨੂੰ ਮੈਂ?
ਆਹ ਕੰਮ ਕਰਨ ਵਾਲੀ ਨਹੀਂ ਹੈਗੀ, ਘਰੋਂ ਕੱਢਣ ਵਾਲੀ ਗੱਲ ਨਹੀਂ ਹੈਗੀ, ਫਿਰ ਮੈਂ ਪੈਸੇ ਤਾਂ ਨਹੀਂ ਲਵਾਉਂਦਾ।
ਹਾਂ, ਪੈਸੇ ਨਹੀਂ ਲਵਾਉਂਦਾ, ਫਿਰ ਕਰਦਾ ਵੀ ਕੁਛ ਨਹੀਂਗਾ।
ਉਰੇ ਆ ਕੇ ਫਿਰ ਜਿੰਨਾ ਕੁ ਹੈਗੇ ਉਰੇ ਕਰੀ ਜਾਂਦੇ ਆ।
ਉਹ ਭਾਈ ਰਿਸਕ ਤਾਂ ਲੈਣਾ ਪਊਗਾ, ਕੋਈ ਚੱਕਰ ਨਹੀਂਗਾ।
ਨਾਲੇ ਗੱਲ ਸੁਣ ਲੈ ਮੇਰੀ, ਜੇ ਪੈਸੇ ਲਾਏ ਐ ਕੱਲ ਨੂੰ ਉਹ ਕਮਾਊਗੀ ਵੀ। ਜੇ ਲਾਵਾਂਗੇ ਨਹੀਂ ਤਾਂ ਕਮਾਊਗੀ ਕਿੱਥੋਂ? ਜਦੋਂ ਤੂੰ ਨੀਤੀਆਂ ਹੀ ਰੱਖਦਾ ਫਿਰ ਕੰਮ ਕਿੱਥੋਂ ਬਣਨਗੇ?
ਉਹ ਮੈਂ ਨੀਤੀ ਨਹੀਂ ਰੱਖਦਾ ਹੈਗਾ। ਮੈਂ ਤੁਹਾਨੂੰ ਕੀ ਕਿਹਾ ਸੀ ਪਹਿਲਾਂ ਵੀ ਭਾਈ ਮੁੰਡਾ ਲੱਭ ਲਓ ਕੋਈ, ਮੁੰਡਾ ਭਾਲ ਕੇ ਅਗਲਾ ਆਪ ਹੀ 4 ਰੁਪਏ ਲਾਉਂਦਾ, ਉਹਦਾ ਕਰ ਦਿੰਦੇ ਵਿਆਹ, ਨਾਲੇ ਆਪਦੀ ਜ਼ਿੰਮੇਵਾਰੀ ਨਿਬੜਦੀ।
ਹਾਂ, ਜ਼ਿੰਮੇਵਾਰੀ ਨਿਬੜਦੀ ਜਦੋਂ ਅਗਲਾ ਲਾਉਂਦਾ ਰੁਪਈਏ।
ਅਗਲੇ ਦੇ ਪੈਰਾਂ ਤੇ ਜਾਊਗੀ ਕੁੜੀ ਨੂੰ ਐ ਹੌਸਲਾ ਹੋਊਗਾ ਵੀ ਮੈਂ ਆਪਦੇ ਪੈਰਾਂ ਤੇ ਆਈ ਹਾਂ। ਕਿੱਥੇ ਆਪਾਂ ਚਾਰ ਪੈਸੇ ਲਾ ਕੇ ਤੋਰਾਂਗੇ, ਕਿੱਥੇ ਉਹਦਾ ਕਿੱਡਾ ਹੌਸਲਾ ਵੀ ਮੈਂ ਆਪਦੇ ਪੈਰਾਂ ਤੇ ਆਪ ਖੜੀ ਹੋਈ ਹਾਂ।
ਉਹਨੂੰ ਰੋਟੀ ਬਣਾਉਣੀ ਤਾਂ ਸਿਖਾ ਦੇ।
ਉਹ ਸਾਰਾ ਕੁਝ ਸਿੱਖ ਜੂਗੀ।
ਆ ਸਿੱਖ ਜੂ।
ਤੇ ਇੱਥੋਂ ਨਹੀਂ ਪਕਵਾਉਂਦੀ ਉਹ ਫੁਲਕੇ, ਪਕਾ ਕੇ ਤਾਂ ਆਪ ਹੀ ਖਾਊਗੀ।
ਨਾਲੇ ਤੂੰ ਦਬਾ ਲਿਆ ਸਮਾਨ, ਨਾਲੇ ਆ ਟੀਵੀ ਬੰਦ ਕਰਨ ਵਾਲੀ ਕੀ ਗੱਲ ਸੀਗੀ? ਵਗ ਜੂਗਾ ਦੱਸ, ਐ ਤੋਰਦੇ ਹੁੰਦੇ ਨੇ ਤੇਰੇ ਵਾਂਗੂ।
ਆਹੋ, ਉਹੀ ਕਰਤਾ ਟੀਵੀ ਬੰਦ, ਇੱਥੇ ਮੈਚ ਚੱਲ ਰਿਹਾ ਸੀ।
ਜਾਂ ਤੂੰ ਚਾਹ ਚੂਹ ਦੀ ਬਣਾ ਘੁੱਟ, ਫਿਰ ਵਗ ਜੂਗਾ।
ਆਹੋ, ਸਾਨੂੰ ਤਾਂ ਮੈਚ ਦੀ ਹੀ ਰਹਿੰਦੀ ਹੈ, ਹੋਰ ਤਾਂ ਕਿਸੇ ਕੰਮ ਦਾ ਫਿਕਰ ਹੀ ਨਹੀਂ ਹੈਗਾ ਭੋਰਾ ਵੀ।
ਹਾਂ ਹਾਂ,
ਆ ਫਿਕਰ ਹੀ ਨਹੀਂ ਬਸ ਤੈਨੂੰ ਆਏ ਆ ਵੀ ਬਸ ਸਾਰਾ ਦਿਨ ਲਿਆਵਾਂਗੇ ਸਮਾਨ, ਪਹਿਲਾਂ ਵੀਜ਼ਾ ਆ ਜਾਣ ਦੇ।
ਵੇ ਆ ਜੂਗਾ ਵੀਰ, ਆ ਜੂਗਾ, ਵੀਜ਼ਾ ਆਉਣ ਤੇ ਕੋਈ ਟਾਈਮ ਨਹੀਂ ਲੱਗਦਾ। ਉਹ ਤਾਂ ਇੱਕ ਫੋਨ ਉਹਦੀ ਕਰ ਦੇਣਗੇ ਵੀ ਹਾਂ ਭਾਈ ਆ ਗਿਆ ਵੀਜ਼ਾ, ਫਿਰ ਤੂੰ ਮਿੰਟ 'ਚ ਸਾਰਾ ਕੁਝ ਖਰੀਦ ਲਿਆਵੇਂਗਾ।
ਚੱਲ ਫਿਰ ਚੰਗਾ, ਜਦੋਂ ਫੋਨ ਕਰਤਾ ਖਰੀਦ ਲਿਆਵਾਂਗੇ, ਉਹ ਕਿਹੜਾ ਵੀਜ਼ੇ ਤੋਂ ਅਗਲੇ ਦਿਨ ਚੜ ਜੂਗੀ ਨਾ ਹਟੇ ਸਰ ਖਾਣੋਂ।
ਤੇ ਚੰਗਾ, ਸੋਨੂੰ ਤਾਂ ਭਾਈ ਆਹੀ ਸਾਰਾ ਕੁਝ ਚੰਗਾ ਲੱਗਦਾ, ਦੇਖੀ ਜਾਓ ਨਾਲੇ ਫਿਰ ਭੱਜੇ ਫਿਰੋਂਗੇ ਪਿਓ ਪੁੱਤ।
ਆਹੋ ਚੱਲ ਚੰਗਾ ਵਗ ਜਾ, ਇੱਥੇ ਅੱਧਾ ਮੈਂ ਜਟ ਪਾਤਾ।
ਹੁਣ ਪਰਸੋਂ ਜਾ ਕੇ ਆਇਓ, ਪਰਸੋਂ ਲਿਆਉਂਦੇ ਜਿਹੜਾ ਕੁਛ ਲਿਆਉਣਾ ਸੀ।
ਉਹ ਦੇਖੋ ਪਏ ਓਏ
ਕੀ ਯਾਰ, ਮੇਰਾ ਤਾਂ ਮੂਡ ਖਰਾਬ ਕਰਤਾ, ਘਰ ਬੰਦ ਪਰੇ ਯਾਰ, ਕੀ ਦੇਖਣਾ ਹੁਣ।
ਉਹ। ਚੱਲ ਚੰਗਾ, ਉਸੇ ਵਾਲੇ ਫੜ ਲਿਓ ਚੈੱਕ। ਚੰਗਾ, ਇੱਥੇ ਸਵਾਦ ਖਰਾਬ ਕਰਕੇ ਧਰਤਾ।
ਐਂ ਜੀ ਕਿਉਂ ਲੱਗੀ ਜਾਂਦਾ ਜਿਵੇਂ ਅੱਜ ਕੋਈ ਆਊਗਾ?
ਆਊਗਾ ਨਹੀਂ, ਆ ਗਿਆ।
ਹੈ ਮੇਰੀ ਧੀ ਆ ਗਈ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਆ?
ਠੀਕ ਹੈ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਬਹੁਤ ਵਧੀਆ ਪੁੱਤ, ਹੋਰ ਸਾਰੇ ਠੀਕ ਸੀ ਉੱਥੇ?
ਚਲ ਸਾਰੇ ਠੀਕ ਸੀ, ਵਧੀਆ।
ਲਿਆ ਮੈਨੂੰ ਫੜਾ
ਲੈ ਮੈਂ ਬਾਹਰ ਆਇਆ ਵਾਂ।
ਲਾਇਆ ਪੁੱਤ। ਮੈਨੂੰ ਐਂ ਜੇ ਲੱਗੀ ਜਾਵੇ ਵੀ ਕੋਈ ਆਊਗਾ।
ਮੈਂ ਕਿਹਾ ਲੈ ਫਿਰ ਤਾਂ ਮੇਰੀ ਛੋਟੀ ਭੈਣ ਵਗ ਜੂਗੀ ਬਾਹਰ, ਤੇ ਇਹ ਮੈਨੂੰ ਕਹਿੰਦੇ ਚੱਲ ਤੂੰ 2-4 ਦਿਨ ਲਾਇਆ।
ਹਾਂ ਵਧੀਆ ਕੀਤਾ ਪੁੱਤ, ਮੈਂ ਵੀ ਨਹੀਂ ਫੋਨ ਕਰਾਉਣ ਲੱਗੀ ਸੀ ਇਸ਼ੂ ਤੋਂ ਵੀ ਉਹਨੂੰ ਸੱਦ ਲੈ ਭਾਈ Lovepreet ਆ ਜੇ। ਆ ਜਾ ਪੁੱਤ।
ਓਹੋ ਦੇਖ ਲੈ ਫਿਰ, ਤੁਸੀਂ ਨੇ ਯਾਦ ਕਰਿਆ ਤੇ ਮੈਂ ਆ ਗਈ।
ਹਾਂ ਇਹੀ ਤਾਂ ਹੈ। ਪ੍ਰੀਤ ਪੁੱਤ
ਕਿੱਧਰ ਵੜ ਰਹੀ ਹੈ?
ਖੜ ਜਾ, ਕੋਈ ਆਇਆ ਪਤਾ ਨਹੀਂ ਕਿਹੜੇ ਕਮਰੇ 'ਚ।
ਲੈ
ਲੈ ਭੈਣ ਆ ਰਹੀ ਹੈ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਕਿਵੇਂ ਪ੍ਰੀਤ?
ਵਧੀਆ।
ਚੱਲ ਲੈ ਦੱਸ ਕੇ ਆਉਂਦੇ ਹੁੰਦੇ ਨੇ, ਤੂੰ ਕੀ ਮੈਨੂੰ ਦੱਸੇਂਗੀ ਵੀ ਜਦੋਂ ਤੇਰਾ ਵੀਜ਼ਾ ਆ ਗਿਆ?
ਦੱਸਿਆ ਹੀ ਨਹੀਂ ਵੀ ਆਉਣਾ।
ਤੂੰ ਵੀ ਸਰਪ੍ਰਾਈਜ਼ ਦੇਂਗੀ, ਪਤਾ ਮੈਨੂੰ ਤੇਰਾ।
ਦੱਸੂਗੀ।
ਚੰਗਾ ਮਾਂਗਰੋ ਲੜ ਲਿਓ, ਪਾਣੀ ਲਿਆ ਦੇ ਪੁੱਤ।
ਲਿਆਉਣੀ ਆ।
ਬਾਪੂ ਹੋਰੀ?
ਉਹ ਪੁੱਤ ਇੱਥੇ ਹੀ ਸੀਗੇ, ਇਸ਼ੂ ਵੀ ਇੱਥੇ ਹੈ।
ਅੱਛਾ ਇਸ਼ੂ,
ਪੁੱਛਣਾ ਇਸ਼ੂ ਕਿਸੇ ਵੇਲੇ ਸਿੱਧਾ ਨਹੀਂ ਬੋਲਦਾ, ਸੋਨੂੰ ਤਾਂ ਪਤਾ ਹੀ ਹੈਗਾ।
ਚੱਲ ਵਧੀਆ।
ਕਿਹਾ ਵੀ ਸਮਾਨ ਸਮੂਨ ਭਾਈ ਖਰੀਦ ਲੋ, ਜੇ ਵੀਜ਼ਾ ਆ ਗਿਆ ਫਿਰ ਮੌਕੇ ਤੇ ਔਖਾ ਹੋ ਜਾਊਗਾ।
ਹੂੰ ਹੂੰ
ਪਰ ਕਿੱਥੇ ਪੱਬ ਲੱਗਣ ਹੁੰਦੇ ਆ, ਪਿਓ ਪੁੱਤ ਮੈਚ ਤੇ ਹੀ ਲੱਗੇ ਰਹਿੰਦੇ ਆ।
ਸਮਾਨ ਕਿਹੜਾ ਖਰੀਦਣਾ ਮਾਂ ਪਹਿਲੀ, ਹਲੇ ਵੀਜ਼ਾ ਬੂਜਾ ਆ ਜਾਣਦੇ ਆ ਤਾਂ ਹੁਣ 15 ਦਿਨਾਂ ਦਾ ਗੈਪ ਤਾਂ ਹੋਊਗਾ ਹੀ, ਸਮਾਨ ਖਰੀਦਣ ਵਾਸਤੇ ਵੀ ਟਾਈਮ ਮਿਲੂ ਆਪਾਂ ਨੂੰ।
ਉਹ ਤਾਂ ਪੁੱਤ ਐਂ ਕਹਿੰਦੇ ਸੀ, ਕਹਿੰਦੇ ਇੱਕ ਦੋ ਦਿਨਾਂ 'ਚ ਹੀ ਆ ਜੂ। ਜਿਹੜੇ
ਐ ਨਹੀਂ ਕਹਿੰਦੀ ਇੱਕ ਦੋ ਦਿਨਾਂ ਤਾਂ ਵੀਜ਼ਾ ਆਜੂ, ਫਲਾਈਟ ਤਾਂ ਫਿਰ ਵੀ 10-15 ਦਿਨਾਂ ਬਾਅਦ ਹੋਊਗੀ, ਐ ਕਿ ਅਗਲੇ ਦਿਨ ਹੀ ਹੋ ਜੂਗੀ ਫਲਾਈਟ।
ਉਹ ਤਾਂ ਮੈਂ ਤੇਰੀ ਮੰਨਦੀ ਆ ਗੱਲ, ਜਿਹੜਾ ਟਕਿਆਈ ਨਾਲ ਸਮਾਨ ਖਰੀਦਿਆ ਜਾਵੇ ਉਹ ਵੱਖਰੀ ਗੱਲ ਹੁੰਦੀ ਆ।
ਜਿਹੜਾ ਕਾਹਲੀ ਨਾ ਖਰੀਦਾਂਗੇ ਫਿਰ ਉਹਦਾ ਤੈਨੂੰ ਪਤਾ ਹੀ ਹੈ।
ਕੀ ਕੁਛ ਖਰੀਦੂਗੀ ਮੈਡਮ ਫਿਰ?
ਬਹੁਤ ਕੁਝ ਖਰੀਦੂੰਗੀ।
ਉਹੀ ਨਾ ਘਰਦਿਆਂ ਦੇ ਪੈਸੇ ਲਵਾਈ ਜਾਈ, ਵਾਧੂ ਪੈਂਟਾਂ ਪਈਆਂ ਅੰਦਰ ਲਵੇ ਪਹਿਲਾਂ ਵਾਲੀਆਂ।
ਭੇਜੂੰਗੀ ਵੀ ਜੇ ਪੈਸੇ ਲਵਾਉਂਗੀ।
ਜਦੋਂ ਭੇਜੇਂਗੀ ਉਦੋਂ ਦੇਖੀ ਜਾਊਗੀ, ਫਿਲਹਾਲ ਤਾਂ ਘਰਦਿਆਂ ਦੇ ਘੱਟ ਪੈਸੇ ਲਵਾਈ, ਤੈਨੂੰ ਪਤਾ ਹੀ ਹੈ ਪਹਿਲੀ ਜਿਹੜੇ ਦੇਸ਼ ਤੂੰ ਜਾ ਰਹੀ ਹੈ ਬਹੁਤ ਪੈਸੇ ਲੱਗਣਗੇ ਆਪਣੇ।
ਪੈਸੇ ਤਾਂ ਲੱਗਣਗੇ, ਐ ਹੁਣ ਮੈਨੂੰ ਮੁਫਤ 'ਚ ਥੋੜੀ ਬੁਲਾਉਣ ਲੱਗੇ। ਨਾਲੇ ਨਾ ਐਵੇਂ ਮੇਰੇ ਤੇ ਮੱਚਿਆ ਨਾ ਕਰ, ਤੈਨੂੰ ਐ ਵੀ ਇਹ ਨਵੇਂ ਕੱਪੜੇ ਖਰੀਦੂਗੀ ਹਨਾ।
ਲੈ ਦੇਖ ਲੈ ਮਾਂ, ਵੱਡੀ ਭੈਣ ਦੀ ਇੱਜ਼ਤ ਕਰਦੀ।
ਚੱਲ ਕੋਈ ਨਾ ਪੁੱਤ, ਭੈਣਾ ਭੈਣਾ।
ਜਾਬਾਂ ਤੇ ਮਾਰੇਗਾ ਘਾ ਕੇ ਇੱਕ ਥਾਪੜਾ।
ਹਾਏ ਹਾਏ ਕੁੜੇ,
ਕੋਈ ਨਾ, ਹੁਣ ਵਗ ਜੂੰਗੀ, ਕੁੱਟ ਲਿਆ ਕਰੀ ਫਿਰ।
ਨਾਲੇ ਫਿਰ ਯਾਦ ਕਰਿਆ ਕਰਨਗੇ। ਲੈ ਫਿਰ ਚਾਹ ਤਾਂ ਬਣਾ ਦੇ ਘੁੱਟ ਪੁੱਤ।
ਜਾਂ ਤਾਂ ਮਾਂ ਮੈਂ ਠਹਿਰ ਕੇ ਪੀਉਂਗੀ, ਹੁਣ
ਅੱਛਾ।
ਮੰਮੀ ਪਹਿਲਾਂ ਰੋਜ਼ ਮੈਂ ਹੀ ਚਾਹ ਬਣਾਉਣੀ ਆ।
ਮੈਨੂੰ ਐ ਨਹੀਂ ਪੁੱਛਦੀ ਵੀ ਤੂੰ ਕਿੰਨੇ ਕੁ ਦਿਨ ਲਾ ਕੇ ਆਏਂਗੀ ਜਾਏਂਗੀ ਉਰੇ, ਦੇਖ ਲੈ।
ਬੈਗ ਤੋਂ ਪਤਾ ਲੱਗ ਗਿਆ ਮੈਨੂੰ ਵੀ ਕਿੰਨੇ ਕੁ ਦਿਨ ਲਾਏਂਗੀ।
ਹਾਂ, ਜਦੋਂ ਤੱਕ ਤੂੰ ਨਹੀਂ ਜਾਂਦੀ ਉਦੋਂ ਤੱਕ ਮੈਂ ਨਹੀਂ ਜਾਂਦੀ।
ਹਾਏ
ਜਹਾਜ਼ 'ਚ ਵੀ ਨਾਲੇ ਚੜ ਜੀ ਮੇਰੇ।
ਕੋਈ ਗੱਲ ਨਹੀਂ, ਨਾਲ ਚੜ ਜੂੰਗੀ ਫੇਰ ਕੀ ਕੀ। ਨਾਲੇ ਮਾਂ ਮੇਰੀ ਗੱਲ ਸੁਣ, ਜੇ ਜਹਾਜ਼ ਦੀ ਟਾਕੀ ਨੂੰ ਹੱਥ ਪਾ ਕੇ ਲਮਕ ਜੇ, ਉਹਦਾ ਨਾ ਤਾਂ ਪਾਸਪੋਰਟ ਲੱਗਦਾ ਹੈ, ਨਾ ਪੈਸੇ ਲੱਗਦੇ ਨੇ।
ਹਾਂ ਆਓ ਭਾਈ, ਐਂ ਕਰ ਲਿਓ।
ਮਾਸੀ ਦਾ
ਠੀਕ ਹੈ।
ਐ ਕਰ ਲਓ।
ਘਰ ਬਣਾ ਰੱਖੇ ਨੇ ਤਾਂ ਵੀ ਮਾਸੀ ਦਾ ਘਰ ਕਦੋਂ ਮਰਜ਼ੀ ਆਓ ਜਾਓ।
ਚੱਲ ਚੰਗਾ।
ਵਾਲੀਆਂ ਹੋਣੇ ਗਿਆ ਆਖੇ ਚਾਹ ਅੱਗੇ ਮੈਂ ਬਣਾਉਣੀ ਆ। ਪੁੱਤ ਮੈਂ ਐ ਕਹਿਣੀ ਆ, ਤੂੰ ਬਣਾਉਣੀ ਸਿੱਖ ਲੈ, ਉਹੀ ਨਾ ਕਿਤੇ ਗੱਲ ਹੋ ਜੇ,
ਮੰਮੀ ਹੁਣ ਐਡੇ ਵੱਡੇ ਦੇਸ਼ 'ਚ ਮੈਂ ਚਾਹ ਬਣਾਉਣੇ ਜਾਊਂਗੀ ਜਾਂ ਚਾਹ ਬਣਾ ਪੀਊਂਗੀ ਉੱਥੇ?
ਨਾ ਜੇ ਉੱਥੇ ਕੁੱਕ ਲੱਗ ਗਈ ਫੇਰ ਕਿਸੇ ਕੈਫੇ ਚ ਲਾਉਣਾ ਪੈ ਗਿਆ ਫੇਰ?
ਕਿਹੜਾ ਅੰਗਰੇਜ਼ ਚਾਹ ਪੀਂਦਾ ਹੈਗਾ?
ਕਾਫੀ ਤਾਂ ਪੀਂਦੇ ਆ, ਕਿ ਚਾਹ ਕਿਉਂ ਨਹੀਂ ਪੀਂਦੇ? ਅੰਗਰੇਜ਼ ਬਥੇਰਾ ਪੀਂਦੇ ਆ, ਬਲੈਕ ਟੀ, ਗ੍ਰੀਨ ਟੀ।
ਕੌਫੀ ਤਾਂ ਆਉਂਦੀ ਮੈਨੂੰ ਬਣਾਉਣੀ, ਚਾਹ ਮੈਂ ਨਾ ਪੀਵਾਂ ਨਾ ਸਿੱਖਾਂ।
ਕਿਤੇ ਈਸ਼ੂ ਵਾਲੀ ਗੱਲ ਪੱਕੀ ਨਾ ਕਰਦੀ, ਉਹ ਪਹਿਲਾਂ ਹੀ ਕਹੀ ਜਾਂਦਾ।
ਮੰਮੀ ਉਹ ਮੈਥੋਂ ਹੀ ਜਾਬਾਂ ਕਟਵਾ ਲੂਗਾ, ਉਹਦੀ ਗੱਲ ਨਾ ਕਰਿਆ ਕਰੋ ਮੇਰੇ ਕੋਲੇ, ਉਹ ਮੱਚਿਆ ਰਹਿੰਦਾ ਸਾਰਾ ਦਿਨ ਮੇਰੇ ਤੇ।
ਚੰਗਾ ਚੰਗਾ ਪੁੱਤ। ਦੇਖ ਲੈ, ਵਾਲਾ ਹੀ ਮੜਿਕਦੀ ਆ, ਵਾਲਾ ਹੀ ਮੜਿਕਦੀ ਆ, ਇਹ ਜੀ ਲਾ ਲੂਗੀ ਉੱਥੇ ਜਾ ਕੇ।
ਮਜ਼ਾਕ ਦੀ ਗੱਲ ਤਾਂ ਰਹੀ ਮਾਂ ਮਜ਼ਾਕ ਨਾਲ, ਪਰ ਫਿਰ ਵੀ ਚਿੰਤਾ ਜੀ ਲੱਗੀ ਰਹਿੰਦੀ ਹੈ ਮੈਨੂੰ ਤਾਂ ਕਦੇ ਕਦੇ ਕਿਤੇ ਰਿਫਿਊਜ਼ਲ ਨਾ ਆ ਜੇ।
ਹਾਂ ਹੋਰ ਨਾ ਕੁੜੇ ਧੀਏ, ਐਂ ਕਿਉਂ ਕਹਿਣੀ ਆ,
ਮੈਂ ਉਰੇ ਇੰਨਾ ਕੁਝ ਸੋਚੀ ਬੈਠੀ, ਤੁਸੀਂ ਰਿਫਿਊਜ਼ਲ ਲਿਆ ਦੋ ਮੇਰੀ।
ਨਹੀਂ ਊਂ ਗੱਲ ਕਰਦੀ ਆ, ਆ ਸਾਡੇ ਪਿੰਡ ਜਿੰਨੇ ਮੁੰਡਿਆਂ ਕੁੜੀਆਂ ਨੇ ਲਵਾਏ ਨੇ ਵੀਜ਼ੇ, ਸਾਰਿਆਂ ਦੇ ਰਿਫਿਊਜ਼ਲ ਆ ਗਈਆਂ।
ਕੋਈ ਬਾਬੇ ਦੀ ਸੁੱਖ ਸੁੱਖ ਲਾ।
ਬਾਈ ਸਾਰਾ ਸਾਰਾ ਪੰਜਾਬ ਤਾਂ ਬਾਹਰਲੇ ਦੇਸ਼ ਡਿੱਗੀ ਜਾਂਦਾ ਜਾ ਜਾ ਕੇ, ਅਗਲੇ ਕਿਹਦੇ ਕਿਹਦੇ ਐਕਸੈਪਟ ਕਰਨਗੇ ਵੀਜ਼ੇ
ਗੱਲ ਸਹੀ ਹੈ ਭਾਈ, ਜਾਈ ਤਾਂ ਸਾਰੇ ਹੀ ਜਾਂਦੇ ਆ, ਮੁੰਡੇ ਵੀ ਕੁੜੀਆਂ ਵੀ।
ਫੇਰ?
ਮਾਂ ਕਰੋ ਹੀ ਗੱਲ।
ਕੋਈ ਨਾ, ਕਿਸਮਤ ਚ ਹੋਇਆ ਆ ਜਾਊਗਾ, ਜੇ ਨਾ ਹੋਇਆ ਫਿਰ ਨਹੀਂ ਸਹੀ, ਦੁਬਾਰੇ ਲਾ ਦਾਂਗੇ, ਪਰ ਜਾਵਾਂਗੇ ਜ਼ਰੂਰ।
ਹਾਂ ਚਲ ਚੱਲ, ਆ ਵੀ ਗੱਲ ਹੈ।
ਐਨੀ ਛੇਤੀ ਆਪਾਂ ਹਾਰ ਮੰਨਣ ਵਾਲਿਆਂ ਚੋਂ ਨਹੀਂ ਹੈਗੇ।
ਪਤਾ ਹੀ ਹੈ ਮੈਨੂੰ ਤੇਰਾ ਹਾਰ ਨਾ ਮੰਨਣ ਵਾਲੀ ਦਾ ਤਾਂ। ਆ ਦੋ ਭਾਂਡੇ ਧੋ ਕੇ ਬਾਅਦ ਚ ਹੌਂਕਣ ਲੱਗ ਜਾਨੀ ਐ।
ਹਾਂਗਕਾਂਗ ਨੂੰ ਮੈਂ ਕਿ ਉੱਥੇ ਭਾਂਡੇ ਮਾਂਜਣੇ ਨੇ?
ਲੈ ਕਰ ਲੋ ਕਿਉਂ ਨੂੰ ਭਾਂਡਾ, ਕਿਉਂ ਭਾਂਡੇ ਨਹੀਂ ਮਾਂਜਣੇ ਪੈ ਸਕਦੇ?
ਕੱਲ ਨੂੰ ਕਹੇਂਗੀ ਤੂੰ ਲੈਟਰਿਨ ਸਾਫ਼ ਕਰਨ ਲੱਗ ਜਾ।
ਕੋਈ ਵੀ ਕੰਮ ਬਾਈ, ਕੋਈ ਵੀ ਕੰਮ ਕਰਨਾ ਪੈ ਸਕਦਾ ਹੈ।
ਪੜਨ ਜਾ ਰਹੀ ਹਾਂ ਮੈਂ ਉੱਥੇ ਪੜਨ।
ਪੜ੍ਹਾਈ ਦਾ ਖਰਚਾ ਕਿੱਥੋਂ ਕੱਢੇਂਗੀ ਤੂੰ? ਨਾਲੇ ਆਪਣੇ ਪੰਜਾਬ 'ਚ ਤਾਂ ਆਹੀ ਕੰਮ ਬੁਰੇ ਲੱਗਦੇ ਨੇ, ਉੱਧਰ ਜਾ ਕੇ ਇਹੀ ਵਧੀਆ ਲੱਗਣ ਲੱਗ ਜਾਂਦੇ ਨੇ। ਭਾਂਡੇ ਮਾਂਜਣੇ ਨੇ ਇੱਥੇ ਲੋਕਾਂ ਦੇ ਘਰੇ ਮਾਂਜ ਲਓ, ਫਰਕ ਸਿਰਫ ਇੰਨਾ, ਇੱਥੇ ਘੱਟ ਪੈਸੇ ਦਿੰਦੇ ਨੇ, ਉੱਥੇ ਵੱਧ ਦਿੰਦੇ ਨੇ।
ਲੈ ਦੇਖ ਲਾ।
ਦੇਖ ਲੈ ਮੰਮੀ, ਲੋਕਾਂ ਦੇ ਘਰੇ ਭਾਂਡੇ ਮੰਜਵਾਊਗੀ ਮੇਰੇ ਤੋਂ ਹੁਣ।
ਨਾ ਨਾ ਪੁੱਤ, ਇਹ ਤਾਂ ਤੈਨੂੰ ਨਾਲੇ ਤਾਂ ਹੱਸਦੇ ਨੇ, ਨਾਲੇ ਤੈਨੂੰ ਸਮਝਾਉਂਦੇ ਨੇ ਇਹ ਗੱਲ ਵੀ ਕੰਮ ਕੋਈ ਵੀ ਕਰਨਾ ਪੈ ਸਕਦਾ। ਤੂੰ ਮਾੜੀ ਜੀ ਐ ਚਿੜਿਆ ਨਾ ਕਰ, ਸੁਣ ਲਿਆ ਕਰ ਗੱਲ।
ਮੰਮੀ, ਆਬਵੀਅਸਲੀ ਉਹ ਤਾਂ ਕਰਨੇ ਹੀ ਪੈਣਗੇ। ਮੇਰੀ ਗੱਲ ਸੁਣੋ, ਜਦੋਂ ਕੰਮ ਕਰਨ ਜਾ ਰਹੀ ਹਾਂ ਪਰ ਉੱਥੇ ਕੰਮ ਹੀ ਕਰੂੰਗੀ, ਮੱਖੀਆਂ ਥੋੜੀ ਮਾਰੂੰਗੀ।
ਉਹ ਬਾਹਰਲਾ ਦੇਸ਼ ਹੈ ਬਈ, ਉੱਥੇ ਤਾਂ ਮੱਖੀਆਂ ਮਾਰਨ ਦੇ ਵੀ ਪੈਸੇ ਮਿਲਦੇ ਹੋਣਗੇ। ਐ ਨਹੀਂ ਪਤਾ ਮੱਖੀਆਂ ਮਾਰਨ ਲਾ ਦੇਣ ਤੈਨੂੰ। ਉਹ ਨਾਲੇ ਲੈ ਜੀ ਮੱਖੀਆਂ ਮਾਰਨ ਵਾਲਾ।
ਨਾਲੇ ਨਾਲੇ ਮੈਂ ਸੁਣਿਆ ਕਹਿੰਦੇ ਮੱਖੀਆਂ ਉੱਥੇ ਹੈ ਹੀ ਨਹੀਂ ਨਾ ਮੱਛਰ।
ਉਹ ਮਜ਼ਾਕ ਕਰਦੀ ਆ ਮਾਂ ਆ,
ਅੱਛਾ, ਮੈਂ ਤਾਂ ਕਿਹਾ ਕਿਤੇ ਸੱਚੀ ਨਾ ਇਹਨੂੰ ਡਿਊਟੀ ਮਿਲ ਜੇ ਮੱਖੀਆਂ ਮਾਰਨ ਦੀ।
ਇਹ ਤਾਂ ਉਹ ਵੀ ਨਹੀਂ ਹੋਣੀ।
ਕਿਉਂ ਪ੍ਰੀਤ ਪੁੱਤ, ਮੱਖੀਆਂ ਦਾ ਮਾਰ ਲਿਆ ਕਰੇਂਗੇ ਹਨਾ?
ਬਹੁਤ ਕੁਝ ਕਰ ਲੂੰ ਮੈਂ।
ਹੁਣ ਜਾ, ਫੇਰ ਆਪਾਂ ਜਾਵਾਂਗੇ ਦੋਵੇਂ ਭੈਣਾਂ ਬਾਜ਼ਾਰ।
ਹਾਂ
ਮੇਰੇ ਵਾਸਤੇ ਚਾਹ ਬਣਾ ਲਿਆ।
ਮੰਮੀ ਤੁਸੀਂ ਬਣਾਓ, ਮੰਮੀ ਘੈਂਟ ਬਣਾਉਂਦੀ ਆ।
ਚੰਗਾ, ਮੈਂ ਬਣਾਉਣੀ ਆ ਪੁੱਤ।
ਗੁੜ ਵਾਲੀ ਬਣਾਇਓ ਨਾਲੇ, ਮੈਂ ਵੀ ਪੀਉਂਗੀ।
ਮੰਮੀ ਤੂੰ ਬਣਾ ਲਿਆ ਚਾਹ, ਉੱਥੇ ਅਮਰੀਕਾ 'ਚ ਵੀ ਬੋਲ ਮਾਰ ਦਿਆ ਕਰੀ। ਆ ਜਾ ਮੰਮੀ, ਠਾ ਜਾ ਮੈਨੂੰ, ਮੈਂ ਨੀਂਦ ਨਹੀਂ ਪੂਰੀ ਹੁੰਦੀ।
ਮੰਮੀ ਨੂੰ ਵੀਡੀਓ ਕਾਲ ਕਰਕੇ ਕਹਿ ਦਿਆ ਕਰੂੰ, ਮੰਮੀ ਚਾਹ ਬਣਾ ਕੇ ਤਿਆਰ ਰੱਖੋ, ਵੀਡੀਓ ਕਾਲ ਤੇ ਪੀ ਲਿਆ ਕਰੂੰ।
ਮੈਂ ਇਹ ਕਹਿ ਦਿਆ ਕਰੂੰ, ਲੈ ਪੁੱਤ ਚਾਹ ਬਣ ਗਈ।
ਪਤਾ ਤਾਂ ਉੱਥੇ ਲੱਗੂ ਜਦੋਂ ਮੰਮੀ ਨੇ ਮਿਲੀ ਤੈਨੂੰ। ਸਾਰਾ ਕੁਝ ਮੰਮੀ ਦੇ ਸਹਾਰੇ ਡੇਗ ਰੱਖਿਆ ਇੱਥੇ ਤਾਂ।
ਚੰਗਾ, ਕਰੋ ਗੱਲਾਂ ਪੁੱਤ, ਮੈਂ ਲਿਆਉਣੀ ਆ ਚਾਹ।
ਉਹ ਲੈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਇਸ਼ੂ, ਕਿਵੇਂ ਆ?
ਵਧੀਆ ਵਧੀਆ। ਨਾ ਤੂੰ ਫੋਨ ਕਰ ਦਿੰਦੀ, ਤੈਨੂੰ ਲੈ ਆਉਂਦੇ ਜਾ ਕੇ।
ਲੈ ਦੱਸ, ਹੁਣ ਤੇਰੇ ਵੱਡੀ ਭੈਣ ਕਿੱਥੇ ਯਾਦ ਆਉਂਦੀ ਆ ਭਰਾਵਾ? ਤੈਨੂੰ ਤਾਂ ਛੋਟੀ ਭੈਣ ਯਾਦ ਰਹਿੰਦੀ ਹੈ 24 ਘੰਟੇ। ਤੈਨੂੰ ਪਤਾ ਵੀ ਜਹਾਜ਼ ਦੀ ਝੂਟੀ ਦਵਾਊਗੀ, ਅਮਰੀਕਾ ਲੈ ਜੂਗੀ ਮੰਗਰੇ।
ਉਹ ਬਾਈ, ਤੂੰ ਤਾਂ ਆਪ ਦੇਖੀ ਘਰਦਿਆਂ ਦੀ ਬੋਲੀ ਬੋਲਦੀ ਐ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਮੈਨੂੰ ਤਾਂ ਜਮਾਂ ਆਸ ਨਹੀਂ ਹੈਗੀ ਉਹ ਤੋਂ ਕਿਸੇ ਗੱਲ ਦੀ।
ਵੇ ਕੰਜਰਾ, ਕਦੇ ਤਾਂ ਚੱਜ ਦੀ ਗੱਲ ਕਰ ਲਿਆ ਕਰਾਂ ਕਿ ਕੋਈ ਆਸ ਨਹੀਂ। ਉਹ ਤਾਂ ਜਵਾਕੜੀ ਇੰਨੀ ਮਿਹਨਤ ਕਰੀ ਜਾਂਦੀ ਆ।
ਕਿੱਥੇ ਮਿਹਨਤ ਕਰਦੀ ਐ ਬਾਈ? ਉਹ ਤੂੰ ਕਹੇਂਗੀ ਵੀ ਪਤਾ ਨਹੀਂ ਆਉਣ ਸਾਰ ਮੈਨੂੰ ਗੱਲਾਂ ਕਹਿਣ ਲੱਗ ਜਾਂਦਾ। ਤੂੰ ਐ,
ਪਹਿਲਾਂ ਤਾਂ ਐਂ ਦੱਸ ਤੂੰ ਆਇਆ ਕਿੱਧਰੋਂ ਐ?
ਮੈਂ ਤਾਂ ਬਈ ਮਸ਼ੀਨ ਪੁੱਛ ਕੇ ਆਇਆ, ਕੱਲ ਨੂੰ ਜਾਂ ਪਰਸੋਂ ਨੂੰ ਕਣਕ ਵਢਾ ਲਾਂਗੇ।
ਹਫਤਾ ਹੋ ਗਿਆ ਮੈਨੂੰ ਮੰਮੀ ਨਾਲ ਗੱਲ ਕਰਦੀ ਨੂੰ ਫੋਨ ਤੇ। ਮਾਂ ਰੋਜ਼ ਇਹ ਕਹਿ ਦਿੰਦੀ ਐ ਉਹ ਮਸ਼ੀਨ ਪੁੱਛਣ ਜਾ ਰਹੇ ਨੇ, ਮਸ਼ੀਨ ਪੁੱਛਣ। ਵੇ ਵਢਾ ਲਓ ਬਾਈ, ਸਾਰਿਆਂ ਨੇ ਵਢਾ ਲੀਆਂ, ਤੂੜੀਆਂ ਵੀ ਕਰਾ ਲੀਆਂ ਲੋਕਾਂ ਨੇ।
ਬਾਈ ਹੁਣ ਕੀ ਕਰੀਏ? ਪਹਿਲਾਂ ਤਾਂ ਦੇਖੀ ਆਪਣੇ ਖੇਤ ਨੂੰ ਉਹ ਚਾਚੇ ਵਾਲੀ ਪਹੀ ਵੀ ਦੀ ਰਾਹ ਘੱਟ ਹੈ, ਪਰਲੇ ਪਾਸੇ ਦੀ ਲਿਆਉਣੀ ਪੈਂਦੀ ਹੈ ਮਸ਼ੀਨ। ਬਹੁਤ ਜੱਬ ਖਾਨੇ ਨੇ ਬਾਈ।
ਚੰਗਾ,
ਬਾਈ ਚੰਗਾ ਵਾਲੀ ਗੱਲ ਨਹੀਂ ਹੈਗੀ, ਸਹੁੰ ਲੱਗੇ ਮੈਨੂੰ ਬਹੁਤ ਸੋਚ ਰਹਿੰਦੀ ਹੈ, ਰਾਤ ਨੂੰ ਸਾਰੀ ਰਾਤ ਨੀਂਦ ਵੀ ਨਹੀਂ ਆਉਂਦੀ ਹੈਗੀ।
ਕਾਹਦੀ ਸੋਚ ਲੱਗੀ ਰਹਿੰਦੀ ਤੈਨੂੰ?
ਬਾਈ ਸੋਚ ਹੋਵੇ ਨਾ, ਤੂੰ ਮੈਨੂੰ ਐਂ ਦੱਸ, ਉੱਥੇ ਜਾ ਕੇ ਕੋਈ ਡੱਕਾ ਤੋੜ ਲੂਗੀ, ਕੰਮ ਕਰ ਲੂਗੀ? ਇੱਥੇ ਤਾਂ ਸਹੁੰ ਲੱਗੇ ਪਾਣੀ ਦਾ ਗਲਾਸ ਨਹੀਂ ਫੜਾਉਂਦੀ ਕਿਸੇ ਨੂੰ।
ਵੇ ਉੱਥੇ ਬਥੇਰੇ ਕੰਮ ਹੁੰਦੇ ਨੇ, ਉਹੀ ਨਾ ਮਰਿਆ ਕਰ ਜਬਲੀਆਂ ਤੋਂ।
ਸਾਰਾ ਦਿਨ ਇਹ ਜਬਲੀਆਂ ਮਾਰਨ ਨੂੰ ਨਹੀਂ ਹਟਦਾ ਨਾ, ਉੱਥੇ ਕੰਮ ਇਹਨੇ ਕੀ ਕਰਨਾ? ਨਾਲੇ ਯੂਕੇ ਚ ਇੰਨੇ ਕੰਮ ਨਹੀਂ ਹੁੰਦੇ ਹੈਗੇ, ਮੈਂ ਸੁਣਿਆ ਬੁੜੀਆਂ ਤੋਂ।
ਉਹ ਮਾਂ ਯੂਕੇ ਨਹੀਂ ਹੁੰਦਾ,
ਹਾਂ,
USA ਜਾਊਗੀ, United State of America.
ਨਹੀਂ ਮੈਨੂੰ ਨਹੀਂ।
America ਤੇ ਇੰਗਲੈਂਡ 'ਚ ਬਹੁਤ ਫਰਕ ਹੈ।
UK England ਨੂੰ ਕਹਿੰਦੇ ਨੇ।
ਚੱਲ ਭਾਈ ਕਾਸੇ ਨੂੰ ਕਹਿੰਦੇ ਹੁਣ, ਮੈਂ ਤਾਂ ਫਿਰ ਬਾਹਰਲਾ ਦੇਸ਼ ਹੀ ਕਹਿ ਦਿਆ ਕਰੂੰ।
ਤੂੰ ਬਾਹਰਲਾ ਦੇਸ, ਮੈਨੂੰ ਤਾਂ ਲੱਗਦਾ ਬੇਬੇ ਫਿਰ ਸਾਰਿਆਂ ਨੂੰ ਐਂ ਕਹੀ ਜਾਂਦੀ ਹੋਣੀ ਯੂਕੇ ਜਾਊਗੀ।
ਨਾ ਸੁਣੋ ਆ, ਇਹਨਾਂ ਦਾ ਕੀ ਪਤਾ ਲੱਗਦਾ ਬਈ ਬੌਲਾ ਟੱਬਰ ਹੈ।
ਹੋਰ ਮੈਂ ਤਾਂ ਸਾਰਿਆਂ ਨੂੰ ਹੀ ਲੈ ਜੱਸੀ ਆਈ, ਮੈਂ ਤਾਂ ਉਹਨੂੰ ਵੀ ਕਹਿਤਾ ਚੁੱਕੇ।
ਚੰਗਾ ਵੇ ਬੋੜਾ, ਤੂੰ ਆ ਗਿਆ ਵੱਡਾ ਸਿਆਣਾ।
ਦੇਖ ਲੈ, ਦੇਖ ਲੈ।
ਹੁਣ ਤੂੰ ਮੇਰੀ ਗੱਲ ਸੁਣ ਸਿਆਣੇ ਵਾਲੀ, ਤੂੰ ਮੇਰੀ ਗੱਲ ਸੁਣੀ ਬਈ, ਤੂੰ ਵੱਡੀ ਹੈ ਹਨਾ ਸਾਰਿਆਂ ਨਾਲੋਂ, ਤੂੰ ਗੱਲ ਥੋਂ ਸਿਰ ਕਰੀ, ਜਿਹੜੀ ਸੱਚੀ ਹੋਈ ਤਾਂ ਸੱਚੀ ਕਹੀਂ, ਜਿਹੜੀ ਝੂਠੀ ਹੋਈ ਝੂਠੀ ਕਹੀਂ। ਹੁਣ ਮੇਰੀ ਗੱਲ ਸੁਣ, ਇਹਨਾਂ ਦਾ ਫਰਜ਼ ਨਹੀਂ ਬਣਦਾ ਮੈਂ ਇਹਨਾਂ ਦੇ ਰੋਜ਼ ਕੰਨ ਖਾਨਾ ਵੀ ਭਾਈ ਉਹਨੂੰ ਕੁਛ ਸਿੱਖਣ ਲਾ ਦੋ?
ਤੇ ਸਿੱਖਣ ਲੱਗ ਹੁਣ ਮੌਕੇ ਤੇ ਕੀ ਸਿੱਖੂਗੀ?
ਹਾਂ ਲੈ,
ਉਦੋਂ ਤਾਂ ਤੁਹਾਡਾ ਸਾਰੇ ਟੱਬਰ ਦਾ ਮਾਂ ਕੰਮ ਨਹੀਂ, ਹਾਂ ਹਾਂ ਕਰੀ ਜਾਂਦੀ ਆਂ, ਤੂੰ ਵੀ ਦਿਮਾਗ ਨਹੀਂ ਕੰਮ ਕਰਿਆ। ਉਹਨੂੰ ਕਿਸੇ ਬਿਊਟੀ ਪਾਰਲਰ ਚ ਲਾ ਦੋ, ਕੋਈ ਉਹਨੂੰ ਕੈਫੇ ਚ ਲਾ ਦੋ, ਕੋਈ ਕੁਕਿੰਗ ਸਿੱਖ ਲੂਗੀ, ਕੋਈ ਕੰਮ ਤਾਂ ਸਿੱਖੂਗੀ।
ਕਾਹਨੂੰ ਲਾ ਦੇ, ਅੱਗੇ ਬੱਸ ਤੇ ਤਾਂ ਮੈਂ ਜਾਂਦੀ ਨਹੀਂ।
ਨਾ ਬੱਸ ਤੇ ਨਹੀਂ ਜਾਂਦੀ।
ਸਕੂਟਰੀ ਕਹਿੰਦਾ ਮੈਂ ਨਹੀਂ ਲੈਣ ਦਿੰਦਾ।
ਬਈ ਫਿਰ ਉੱਥੇ ਵੀ ਸਕੂਟਰੀਆਂ ਤੇ ਫਿਰਿਆ ਕਰੂ, ਉੱਥੇ ਵੀ ਬੱਸ ਤੇ ਜਾਣਾ ਪਿਆ ਕਰੂ।
ਬਾਈ, ਉੱਥੇ ਤਾਂ ਬੱਸ ਤੇ ਜਾਣਾ ਪਿਆ ਕਰੂਗਾ।
ਫਿਰ ਉੱਥੇ ਵਗ ਜਾ ਕਰਦੀ ਬੱਸ ਤੇ, ਇੱਥੇ ਤਾਂ ਕੰਮ ਸਿੱਖ ਲੈਂਦੀ।
ਦੇਖ ਲੈ ਲੈ, ਉਰੇ ਨਾ ਜਿਹੜੀ ਉਰੇ ਨਹੀਂ ਜਾਂਦੀ।
ਮਾਂ ਫਿਰ ਹੁਣ ਮੈਂ ਉੱਥੇ ਬੈਠੀ ਇਹਨੂੰ ਕਹਿੰਦੀ ਵੀ ਤੂੰ ਕੰਮ ਸਿੱਖ ਲੈ, ਤੁਸੀਂ ਮਾਂ ਪਿਓ ਉਹਦੇ, ਤੁਸੀਂ ਕਹਿਣਾ ਸੀ।